ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਬੱਦਲਵਾਈ ਹੋਈ ਆ ਪੂਰੀ, ਹਨੇਰਖਾਨਾ ਵੀ ਪੂਰਾ ਚੱਲਦਾ, ਬਾਰਿਸ਼ ਵੀ ਹੋਣ ਡਈ ਆ। ਰਾਤ ਨੂੰ, ਤੜਕੇ ਨੂੰ ਤੇ ਕੱਲ੍ਹ ਨੂੰ ਦਿਨੇ ਬਾਰਿਸ਼ ਕਾਫੀ ਦੱਸੀ ਆ। ਮੱਕੀ ਵੀ ਹੁਣ ਮੀਂਹ ਦੇ ਨਾਲ ਨਿਕਲਣ ਡਈ ਆ, ਪਾਣੀ ਨਹੀਂ ਲਾਇਆ ਇਹਨੂੰ, ਪਰ ਹੁਣ ਦਾਣਾ ਦਾਣਾ ਜੰਮਣ ਡਿਆ। ਜਿਹੜਾ ਮੀਂਹ ਆ ਕੱਲ੍ਹ ਨੂੰ ਪੈਣਾ ਜ਼ਿਆਦਾ, ਤੇ ਇਹਦਾ ਕਰਕੇ ਸੋਹਣਾ ਹੋ ਜਾਣੀ ਆ ਮੱਕੀ, ਨਿਕਲ ਆਉਣੀ ਆ ਮੀਂਹ ਦੇ। ਹਵਾ ਕਾਫੀ ਚੱਲਦੀ ਆ, ਬਾਰਿਸ਼ ਵੀ ਹੋਈ ਜਾਂਦੀ ਆ, ਹਟ ਜਾਂਦੀ ਆ, ਲੱਗ ਪੈਂਦੀ ਆ। ਹੁਣ ਘੰਟੇ ਕੁ ਤੱਕ 4 ਕੁ ਵਜੇ ਤੋਂ ਬਾਰਿਸ਼ ਜ਼ਿਆਦਾ ਦੱਸੀ ਆ। ਕਾਫੀ ਹੋਇਆ ਆ ਬੱਦਲ ਗੂੜ੍ਹਾ, ਕਦੀ ਪੈਣ ਲੱਗ ਪੈਂਦਾ, ਕਦੀ ਹਟ ਜਾਂਦਾ ਆ, ਤੇ ਹਵਾ ਨਾਲ ਜ਼ਿਆਦਾ ਵਗਦੀ ਆ। ਗੰਨੇ ਦੀ ਛਲਾਈ ਦਾ ਕੰਮ ਚੱਲਦਾ ਸੀਗਾ ਤੇ ਅੱਜ ਟਰਾਲੀ ਲੱਦ ਕੇ ਕੱਢਣੀ ਸੀ ਬਾਹਰ, ਸਰਦਾਰ ਦੇ ਸੀ ਗੰਨਾ ਛਲਾਈ ਹੋਣ ਡਿਆ, ਤੇ ਉਹ ਵੀ ਭਈਏ ਫਿਰ ਵਿੱਚੋਂ ਬਾਰਿਸ਼ ਹੋਣ ਲੱਗ ਪਈ ਕਰਕੇ ਛੱਡ ਕੇ ਚਲ ਗਏ ਆ। ਹੁਣ ਕੱਲ੍ਹ ਨੂੰ ਬਾਰਿਸ਼ ਜ਼ਿਆਦਾ ਆ, ਦੇਖਦੇ ਆ ਥੋੜ੍ਹੀ ਲੱਦ ਕੇ ਅੰਦਰੋਂ ਕੱਢ ਲਾਂਗੇ, ਥੋੜ੍ਹਾ ਬਾਹਲਾ ਫਿਰ ਬਾਹਰ ਨਾ ਹੋਊਗਾ ਪਾ ਲਾਂਗੇ ਗੰਨਾ। ਮੌਸਮ ਦੇ ਹਿਸਾਬ ਨਾਲ ਦੇਖਦੇ ਆ ਵੀ ਰਾਤ ਨੂੰ ਮੀਂਹ ਪੈਂਦਾ ਕਿੰਨਾ ਗਿਆ। ਤੇ ਕਮਾਦ ਵੀ ਲੱਗ ਪਿਆ ਡਿੱਗਣ, ਹਨੇਰੀ ਇੰਨੀ ਕੁ ਆ ਵੀ ਕਮਾਦ ਸਾਰਾ ਉਹ ਉਰਲੇ ਬੰਨੇ ਨੂੰ ਡਿੱਗ ਪਿਆ ਏ। ਹਵਾ ਝੂਲੇ ਆਉਂਦੇ ਹਵਾ ਦੇ, ਕਦੀ ਵੱਧ ਜਾਂਦੀ ਹਵਾ, ਕਦੀ ਘਟ ਜਾਂਦੀ ਆ। ਇੱਕ ਸਰਦਾਰ ਵਾਸਤੇ ਲੇਬਰ ਦੇਖਣ ਗਏ ਸੀਗੇ ਤੇ ਉਹ ਸਰਦਾਰ ਹੱਲੇ ਪਹੁੰਚਾ ਨੀਗਾ, ਬਾਹਰ ਸੰਸਕਾਰ ਤੇ ਗਿਆ ਆ। ਹੁਣ ਦੇਖਦੇ ਆ ਉਹਨਾਂ ਜਦੋਂ ਪਹੁੰਚ ਗਿਆ ਗੱਲ ਕਰਕੇ। ਪੈਸੇ ਕਾਫੀ ਮੰਗਦੇ ਆ ਭਰਾਈ ਦੇ, ਉਹ 25 ਰੁਪਈਏ ਗੱਟੇ ਦੇ ਕਹਿੰਦੇ ਆ। ਉਹਨਾਂ ਨਾਲ ਗੱਲ ਕਲੀਅਰ ਤਾਂ ਕੀਤੀ ਨਹੀਂ, ਤੇ ਉਹ ਗ੍ਰੇਡ ਕਰਨ ਵਾਲੀ ਮਸ਼ੀਨ ਨੂੰ ਵੀ ਕੀਤਾ ਸੀਗਾ ਫੋਨ, ਉਹ ਵੀ ਕਹਿੰਦਾ ਸੀ ਮੈਂ ਦੱਸਦਾ, ਤਾਂ ਹੱਲੇ ਦੱਸਿਆ ਉਹਨੇ ਵੀ ਹੈ ਨਹੀਂ ਗਾ। ਤੇ ਉਹਨੂੰ ਵੀ ਦੇਖਦਾ ਸ਼ਾਮਾਂ ਨੂੰ ਕਰਕੇ ਫੋਨ ਵੀ ਕੀ ਕਹਿੰਦਾ। ਜੇ ਉਹਦੇ ਲੇਬਰ ਮਿਲ ਗਈ ਤਾਂ ਉਹਦੇ ਨਾਲ ਗ੍ਰੇਡ ਕਰਕੇ ਆਰਾਮ ਮਾਰਨਾ, ਜੇ ਨਹੀਂ ਤਾਂ ਵੀ ਉਹ ਦਿਹਾੜੀ 'ਤੇ ਕਹਿੰਦੇ ਆ ਕੰਮ ਕਰਨ ਨੂੰ ਵੀ ਮਸ਼ੀਨ ਤੁਸੀਂ ਆਪਣੀ ਸੱਦ ਲਓ ਤੇ ਅਸੀਂ ਦਿਹਾੜੀ ਦੇ ਉੱਤੇ ਸਾਨੂੰ ਦੇ ਦਿਓ ਪੈਸੇ, ਤੇ ਇੱਕ ਦਿਨ ਦੇ ਵਿੱਚ ਅਸੀਂ ਕਹਿੰਦੇ 2000 ਗੱਟਾ ਭਰ ਦਈਦਾ ਆ, 1200, 1250 ਗੱਟਾ ਚਲੋ ਭਰਿਆ ਜਾਊਗਾ। ਹਵਾ ਤਾਂ ਇੱਦਾਂ ਦੀ ਸੂਕਦੀ ਵਗਦੀ ਆ ਵੀ ਗੱਲ ਛੱਡ ਦਿਓ, ਹਵਾ ਬਹੁਤ ਵਗਣ ਡਈ ਆ। ਤੇ ਬਾਰਿਸ਼ ਹੁਣ 4 ਵਜੇ ਤੋਂ ਦੱਸੀ ਆ, 3 ਕੁ ਦਾ ਟਾਈਮ ਆ, 4 ਕੁ ਵਜੇ ਤੋਂ ਬਾਰਿਸ਼ ਕਾਫੀ ਦੱਸੀ ਆ, 4 ਵਜੇ, 2 ਵਜੇ ਤਾਂ ਕਾਫੀ ਆ ਰਾਤ ਤੜਕੇ ਨੂੰ। ਬਾਰਿਸ਼ ਦੁਬਾਰਾ ਹੋ ਗਈ ਚਾਲੂ, ਲੱਗ ਪਈ ਕਿਣਮਣ ਕਿਣਮਣ ਜਿਹੀ ਆ ਕੰਧ ਦੇ ਉੱਤੇ ਪੈਂਦੀ, ਛਿੱਟੇ ਜਿਹੇ ਦੀਂਹਦੇ ਹੋਣੇ ਆ। ਇੱਧਰ ਬੂਰ ਵੀ ਸੋਹਣਾ ਨਿਕਲਿਆ ਅੰਬਾਂ ਨੂੰ। ਹਨੇਰਖਾਨਾ ਹੀ ਬਹੁਤ ਆ, ਪਤਾ ਨਹੀਂ ਹੁਣ ਕਿੰਨਾ ਕੁ ਵੱਜਦਾ ਕਿੰਨਾ ਕੁ ਨਹੀਂ ਲੱਗਾ, ਤੇ ਬੂਰ ਬਥੇਰਾ ਆ।
ਪੱਲੇ ਕਿੱਦਾਂ ਉੜਨ ਡਏ ਆ। ਬਾਕੀ ਦੇਖਦੇ ਆ ਜਿੱਦਾਂ ਜਿੱਦਾਂ ਚੱਲਦਾ ਆ, ਕੀ ਹੁੰਦਾ, ਵੱਧਦੀ ਬਾਰਿਸ਼ ਕਿ ਘਟਦੀ ਆ। ਉਮੀਦ ਤਾਂ ਪੈਣ ਦੀ ਆ, ਮੀਂਹ ਵੀ ਪੈਣਾ ਆ ਜ਼ਿਆਦਾ ਮੀਂਹ। ਦੇਖੋ ਬਾਕੀ ਬਾਰਿਸ਼ ਹੋਈ ਜਾਂਦੀ ਆ, ਰਾਤ ਵੀ ਸਾਰੀ ਰਾਤ ਹੁੰਦੀ ਰਹੀ ਆ। ਵੀਡੀਓ ਕੁਛ ਕੱਲ੍ਹ ਬਣਾਈ ਸੀ, ਉਹ ਪੂਰੀ ਬਣਾਈ ਨਹੀਂ, ਰਹਿ ਗਈ ਸੀ ਵਿੱਚ। ਤੇ ਰਾਤ ਸਾਰੀ ਬਾਰਿਸ਼ ਹੁੰਦੀ ਰਹੀ ਆ, ਹੁਣ ਵੀ ਬਾਰਿਸ਼ ਹੋਣ ਡਈ ਆ। ਹਵਾ ਵੀ ਪੂਰੀ ਤੇਜ਼ ਚੱਲਣ ਡਈ ਆ। ਜਾਂਦਾ ਹੱਲੇ ਵੀ ਮੀਂਹ, ਹਨੇਰੀ ਵੀ ਨਾਲ ਚੱਲੀ ਜਾਂਦੀ ਆ। ਇੰਨੇ ਵੱਲ ਵੀ ਜਾ ਕੇ ਇੱਧਰ ਵੀ ਪਾਣੀ ਪੂਣੀ ਆਇਆ ਹੋਣਾ। ਹਨੇਰੀ ਜ਼ਿਆਦਾ ਸੀਗੀ ਰਾਤ। ਇਹ ਵੀ ਕੱਲ੍ਹ ਨੂੰ ਕਰਨਾ ਚਾਲੂ ਦੁਬਾਰਾ। ਮੌਸਮ ਹੁਣ ਵੀ ਖਰਾਬ ਆ। ਆ ਮੀਂਹ ਪਿਆ ਰਚਮਾ ਆ, ਮੀਂਹ ਵਿੱਚ ਜ਼ੋਰ ਦਾ ਉਤਰਦਾ ਸੀ, ਪਰ ਰਚਮਾ ਉਹ ਡਰਮ ਜਿਹਾ ਸਾਰਾ ਹੀ ਭਰ ਗਿਆ ਆ ਮੀਂਹ ਨਾਲ। ਆਹ ਵਾਲਾ ਡਰਮ, ਇਹ ਸਾਰਾ ਮੀਂਹ ਦਾ ਪਾਣੀ ਆ। ਵਿੱਚ ਵੀ ਮੀਂਹ ਦਾ ਹੀ ਪਾਣੀ ਆ ਸਾਰਾ। ਆਹ ਵਾਲਾ ਪਿਆ, ਮੀਂਹ ਪਿਆ ਕਾਫੀ ਆ, ਪਿਆ ਹਨੇਰੀ ਨਾਲ ਆ, ਜਿੰਨਾ ਵੀ ਮੀਂਹ ਪਿਆ। ਬਾਹਰ ਜਾਵਾਂਗੇ ਦਿਨੇ ਤੇ ਦੇਖਾਂਗੇ ਕਿੱਦਾਂ। ਠੀਕ ਹੀ ਆ, ਬਚਾਅ ਹੀ ਆ ਉੱਦਾਂ ਕਣਕ ਦਾ ਤਾਂ। ਸਿਰਫ ਛੌਰੇ ਛਾਰੇ ਆ, ਲੰਬੀ ਜਿਹੜੀ ਪੈ ਗਈ ਵੀ ਛਿੱਪ ਜਿੱਥੇ ਕੁ ਕਣਕ ਦਾਣਾ ਨਹੀਂ ਸੀ, ਛਾਵੇਂ ਜਿਹੜੀ ਸੀਗੀ, ਬਾਕੀ ਤੇ ਸਾਰੀ ਠੀਕ ਹੀ ਆ। ਗੰਨਿਆਂ ਦੀ ਛਲਾਈ ਦੁਬਾਰਾ ਕਰਦੇ ਆਂ, ਗੁੜ ਦਾ ਕੰਮ ਥੋੜ੍ਹਾ ਜਿਹਾ ਰਹਿੰਦਾ ਆ, ਕੱਢਣਾ ਥੋੜ੍ਹਾ ਜਿਹਾ ਗੁੜ, ਬਾਕੀ ਤਾਂ ਬੀ ਪਾ ਦੇਣਾ, ਥੋੜ੍ਹਾ ਹੀ ਰਹਿੰਦਾ ਆ ਕਮਾਦ। 10 ਕੁ ਪੱਤਾਂ ਕੱਢਣੀਆਂ ਆ, 10 ਜਾਂ 15 ਪੱਤਾਂ, ਬਾਕੀ ਸਾਰਾ ਬੀ ਪੈ ਜਾਣਾ ਆ। ਅੱਗੇ ਕੱਢ ਕੇ ਕੁਛ ਆਪ ਰੱਖਣਾ, ਕੁਛ ਰਿਸ਼ਤੇਦਾਰਾਂ ਨੂੰ ਦੇਣਾ ਆ।
ਤੇ ਕੱਲ੍ਹ ਨੂੰ ਕਰਦੇ ਆ, ਚਲਾਉਂਦੇ ਆ ਕੱਲ੍ਹ ਤੋਂ। ਬਾਬਾ ਸਰਦਾਰ ਦਿਲ ਗਿਆ ਆ ਬਾਹਰ ਹੁਣ ਸੰਸਕਾਰ ਤੇ, ਤੇ ਉਹਦੇ ਆਲੂ ਆ ਭਰਨ ਵਾਲੇ। ਇੱਕ ਗੰਨੇ ਦੀ ਟਰਾਲੀ ਆ, ਕੱਲ੍ਹ ਦੀ ਥੋੜ੍ਹੀ ਜਿਹੀ ਛਿੱਲ ਹੋ ਗਈ ਆ, ਥੋੜ੍ਹੀ ਵਿੱਚੇ ਰਹਿ ਗਈ ਆ। ਬਾਰਿਸ਼ ਨੇ ਕੱਲ੍ਹ ਦਾ 1 ਵਜੇ ਦੀ ਬਾਰਿਸ਼ ਪੈਂਦੀ ਆ, ਉਹ ਵੀ ਰਹਿੰਦੀ, ਉਹ ਵੀ ਦੇਖਦੇ ਆ ਕਿਸੇ ਤਰੀਕੇ ਨਾਲ, ਜੇ ਹਟਦਾ ਮੀਂਹ ਤਾਂ ਜਿੰਨੀ ਕੁ ਰਹਿੰਦੀ ਉਹਨਾਂ ਨੂੰ ਕਹਿੰਦੇ ਛਿੱਲ ਕੇ ਤੇ ਕੱਢੀਏ ਬਾਹਰ। ਤੇ ਕੱਲ੍ਹ ਤੋਂ ਫਿਰ ਆਲੂਆਂ ਦੀ ਭਰਾਈ ਵੀ ਵਿੱਚ ਚਲਾਉਣੀ ਆ, ਵਿੱਚ ਹੀ ਆ ਚੱਲਣਾ, ਕਈ ਕੰਮ ਕੱਲ੍ਹ ਤੋਂ ਚੱਲ ਪੈਣੇ ਆ। ਚਲੋ ਦੇਖਦੇ ਹਾਂ, ਦਿਖਾਉਂਦੇ ਦਿਨੇ ਜਿੱਦਾਂ ਵੀ ਚੱਲਦਾ ਆ। ਲਓ ਜੀ, ਮੀਂਹ ਤਾਂ ਪੈ ਗਿਆ ਕਾਫੀ, ਹਾਲੇ ਵੀ 5 ਵਜੇ ਤੱਕ ਦੱਸਿਆ ਆ, 12:30 ਦਾ ਟਾਈਮ ਆ। ਰਾਤ ਹਨੇਰੀ ਬਹੁਤ ਜ਼ਿਆਦਾ ਚੱਲੀ ਆ। ਦਿਖਾਉਣਾ ਮੈਂ ਸਫੈਦਿਆਂ ਦੇ ਪੱਤੇ ਕਿੱਡੀ ਕਿੱਡੀ ਦੂਰ ਤੱਕ ਖੇਤਾਂ 'ਚ ਗਏ ਆ। ਬੱਦਲ ਹੁਣ ਵੀ ਹੱਲੇ ਪੂਰਾ ਲੱਗਾ ਆ। ਤੇ ਇੱਥੇ ਕਾ ਸਫੈਦੇ ਆ ਮੂਹਰੇ, ਮੈਂ ਦਿਖਾਉਣਾ, ਪੱਤੇ ਕਾਫੀ ਦੂਰ ਤੱਕ ਟੁੱਟ ਟੁੱਟ ਕੇ ਗਏ ਆ। ਉੱਦਾਂ ਪਾਣੀ ਪਿਆ ਰਚਵਾਂ ਆ ਤੇ ਜ਼ੋਰ ਦਾ ਵਿੱਚ ਉਤਰਿਆ ਆ। ਆਹ ਦੇਖੋ ਮੀਂਹ, ਆਹ ਸਫੈਦਿਆਂ ਦੇ ਪੱਤੇ ਵੀ ਆਹ ਦੇ ਵਿੱਚ ਟੁੱਟ ਟੁੱਟ ਕੇ ਗਏ ਆ। ਇਹ ਨਹੀਂ ਪਤਾ ਐਣ ਸੀ ਕਿ ਹਨੇਰੀ ਤਾਂ ਸੀਗੀ, ਪਰ ਇੱਥੇ ਕੁ ਲੱਗਦਾ ਜਿੱਦਾਂ ਐਣ ਵੀ ਪਈ ਹੁੰਦੀ ਆ, ਡਾਹਣੀਆਂ ਡੂਹਣੀਆਂ ਵੀ ਟੁੱਟ ਕੇ ਗਈਆਂ ਆ ਗਾਂਹ ਨੂੰ। ਤੇ 5 ਕੁ ਵਜੇ ਹਟ ਜਾਣਾ ਆ। ਇੰਨਾ ਆ ਵੀ ਪਾਣੀ ਜ਼ਿਆਦਾ ਖੜ੍ਹਾ ਖੁੜ੍ਹਾ ਨਹੀਂ ਹੋਇਆ, ਰਚਵਾਂ ਜਿਹਾ ਹੀ ਕਰਕੇ ਕਿਣਮਣ ਕਿਣਮਣ ਚੱਲਦੀ ਰਹੀ ਆ ਕੱਲ੍ਹ 12 ਵਜੇ ਤੋਂ ਲੈ ਕੇ ਤਾਂ ਅੱਜ 5 ਵਜੇ ਤੱਕ। ਹੁਣ ਵੀ ਮਾੜਾ ਜਿਹਾ ਹਟਿਆ ਆ, ਘਟਿਆ ਆ, ਹਟਿਆ ਤਾਂ ਨਹੀਂਗਾ, ਤੇ ਪਈ ਜਾਂਦਾ ਮੀਂਹ ਹੱਲੇ ਵੀ, 5 ਵਜੇ ਤੱਕ ਦੱਸਿਆ ਆ। ਗਏ ਸੀ ਮਾੜਾ ਜਿਹਾ ਮੁਸਤਾਪੁਰ ਨੂੰ। ਆਹ ਸਫੈਦੇ ਦੇਖੋ ਵਾਹਣ ਦੇ ਵਿੱਚ ਕਿੱਦਾਂ ਛਾਪੇ ਟੁੱਟ ਟੁੱਟ ਕੇ ਪੱਤੇ ਪੁੱਤੇ ਗਏ ਆ। ਕਣਕਾਂ ਕੋਈ ਕੋਈ ਡਿੱਗੀਆਂ ਆ, ਬਾਕੀ ਉੱਦਾਂ ਕਣਕਾਂ ਦਾ ਡਿੱਗਣ ਤੋਂ ਤਾਂ ਬਚਾਅ ਹੀ ਆ। ਮੌਸਮ ਹੱਲੇ ਵੀ ਖਰਾਬ ਆ। 5 ਵਜੇ ਤੱਕ ਤਾਂ ਦੱਸਿਆ ਆ, ਕੱਲ੍ਹ ਨੂੰ ਤਾਂ ਉੱਦਾਂ ਦਿਨ ਸਾਫ਼ ਹੀ ਦੱਸਿਆ ਆ। ਤੇ ਮੱਕੀਆਂ ਦਾ ਸੈੱਟ ਆ ਗਿਆ, ਜਿਨ੍ਹਾਂ ਨੂੰ ਪਾਣੀ ਪੂਣੀ ਲੱਗਣ ਵਾਲਾ ਸੀ ਉਹ ਸਹੀ ਆ। ਆਲੂਆਂ ਦੀ ਪਟਾਈ ਵੀ ਰੁਕ ਗਈ ਆ। ਤੇ ਇੰਨਾ ਵੀ ਜ਼ਿਆਦਾ ਨਹੀਂ ਆਪਾਂ ਕਹਿ ਸਕਦੇ ਵੀ ਪਾਣੀ ਬਹੁਤ ਖੜ੍ਹ ਗਿਆ ਆ, ਠੀਕ ਆ, ਪਾਣੀ ਰਚਵਾਂ ਪਿਆ ਮੀਂਹ। ਤੇ ਕਣਕਾਂ ਨੂੰ ਜਿਹੜਾ ਪਾਣੀ ਪੂਣੀ ਲਾਉਣਾ ਪੈਣਾ ਸੀ ਉੱਥੋਂ ਯਾਨੀ ਕਿ ਸਹੀ ਰਹਿ ਗਿਆ ਆ। ਆਹ ਦੇਖੋ ਮੱਕੀਆਂ ਕਿੱਦਾਂ ਖੁੱਲ੍ਹਵੀਆਂ ਮੀਂਹ ਨਾਲ ਹੋ ਗਈਆਂ, ਕੱਲਾ ਕੱਲਾ ਦਾਣਾ ਦੀਂਹਦਾ ਮੱਕੀ ਦਾ। ਇਹਦੇ 'ਚ ਪਾਣੀ ਮਾੜਾ ਮਾੜਾ ਖੇੜਾਂ 'ਚ ਹੈਗਾ ਆ ਖੜ੍ਹਾ ਮੱਕੀਆਂ ਦੇ ਵਿੱਚ। ਇਹਨਾਂ ਨੂੰ ਮੇਰੇ ਖਿਆਲ ਪਾਣੀ ਲੱਗਾ ਹੋਣਾ ਮੱਕੀ ਨੂੰ, ਤਾਂ ਖੜ੍ਹਾ ਪਾਣੀ। ਤੇ ਚੱਲੀ ਜਾਂਦਾ, ਬਾਕੀ ਦੇਖਦੇ ਹਾਂ ਦੁਕਾਨਾਂ ਤੱਕ ਕੀ ਬਣਦਾ। ਕਣਕਾਂ ਵੀ ਆਦੇ ਇੰਨੀਆਂ ਕੁ ਡਿੱਗੀਆਂ, ਜਿਹੜੀਆਂ ਛੌਰੇ ਛਾਰੇ ਆ ਉੱਥੋਂ ਕੁ ਡਿੱਗੀਆਂ ਆ, ਬਾਕੀ ਤਾਂ ਬਚਾਅ ਹੀ ਆ। ਇਹ ਨਹੀਂ ਇੰਨੀਆਂ ਡਿੱਗੀਆਂ ਕਣਕਾਂ। ਇਹ ਵੀ ਜਿਹੜਾ ਛੌਰ ਆ ਉੱਥੇ ਡਿੱਗੀਆਂ ਜਾਂ ਹਵਾ ਜਿੱਥੇ ਵੱਝਵੀਂ ਪਈ ਆ, ਤੇ ਬਾਕੀ ਤਾਂ ਤਕਰੀਬਨ ਕਣਕਾਂ ਦਾ ਬਚਾਅ ਹੀ ਆ। ਹਾਂ, ਇੱਥੇ ਵੀ ਆਦੇ ਵਿੱਚ ਵਿੱਚ ਧੂੜੀਆਂ ਡਿੱਗੀਆਂ ਆ।
ਜਾਰਾ ਨਹੀਂ ਵੀ ਜਿੱਦਾਂ ਨੁਕਸਾਨ ਕਹਿੰਦੇ ਸੀਗੇ ਜਾਰਾ ਹੋਣਾ ਕਣਕਾਂ ਦਾ, ਹਲੇ ਲੈ ਰਹੀਆਂ ਸੀ, ਛਿੱਟਾ ਭਾਰਾ ਨਹੀਂ ਜਾਰਾ ਹੋਇਆ ਕਰਕੇ ਠੀਕ ਹੀ ਆ, ਡਿੱਗੀਆਂ ਹੈਗੀਆਂ ਉਦਾਂ ਵਿੱਚੋਂ ਵਿੱਚੋਂ। ਇਹ ਗਿੱਲੀ ਆ। ਬੰਦੇ ਗੰਨਾ ਛਿੱਲਣ ਆਏ ਸੀ, ਮੈਨੂੰ ਤਾਂ ਇੱਥੇ ਦੀਂਦੇ ਨਹੀਂ ਵੀ ਗੰਨਾ ਕੋਈ ਛਿੱਲਦੇ ਹੋਣਗੇ। ਉਹੀ ਮੈਨੂੰ ਲੱਗਦਾ ਨਹੀਂ ਆਏ ਹੋਣਗੇ। ਆਏ ਆ ਮੇਰੇ ਸਾਹਮਣੇ ਉਦਾਂ ਤਾਂ ਤੁਰ ਕੇ। ਮੈਂ ਕਿਹਾ ਲੀਹ ਲੂ ਨਾਲੇ ਦੇਖ ਉਹਨੇ, ਨਾਲੇ ਬੰਦੇ ਦੇਖਦਾ ਕਿੱਥੇ ਛਿੱਲਦੇ, ਇੱਥੇ ਤਾਂ ਹੈ ਹੀ ਕੋਈ ਨਹੀਂਗਾ। 200 ਭਾਰਾ ਰਹਿੰਦਾ ਛਿੱਲਣ ਵਾਲਾ ਹੱਲੇ ਇਹਨਾਂ ਦਾ। ਬੰਦੇ ਆਏ ਸੀਗੇ ਗੰਨਾ ਛਿੱਲਣ, ਉਹ ਗੱਲਾ ਦੇਖ ਕੇ ਤੇ ਫੇਰ ਚੱਲ ਗਏ। ਧੁੱਪ ਲੱਗੀ ਆ ਸੀਗਾ, ਮੈਂ ਕਿਹਾ ਜੀ ਹੁਣ ਛਿੱਲ ਦੋ। ਤੇ 300 ਭਾਰਾ ਛਿੱਲਿਆ ਪਿਆ, 200 ਭਾਰਾ ਛਿੱਲਣਾ ਆ। ਉਹ ਕਹਿੰਦੇ ਭਾਜੀ ਹੁਣ ਗੰਨਾ ਛਿੱਲਿਆ ਤਾਂ ਲੱਦਣ ਤੋਂ ਰਹਿ ਜਾਣੀ ਆ, ਤੇ ਸਵੇਰੇ ਛਿੱਲ ਕੇ ਸਵੇਰੇ 11-12 ਵਜੇ ਤੱਕ ਕਹਿੰਦੇ ਲੋਡ ਕਰ ਦਾਂਗੇ। ਦੇਖੀ ਆ ਹੁਣ ਲੀਹ ਵੀ ਪੁੱਲ ਪੁੱਲ ਕਰਦੀ ਆ, ਸਵੇਰ ਤਾਈਂ ਇਹ ਵੀ ਆਠਰ ਜਾਣੀ ਆ। ਲੀਹਾਂ ਲੂਹਾਂ ਚੈੱਕ ਕਰਨ ਆਇਆ ਵੀ ਕਿੱਦਾਂ ਕੀ ਹੋਊਗਾ। ਸਵੇਰੇ ਇਦਾਂ ਕਰਾਂਗੇ, ਦੋ ਪਾਵਾਂਗੇ 4x4, ਇੱਕ ਪਾਵਾਂਗੇ ਇਹਨੂੰ ਜੌਂਡੀਅਰ ਤੇ ਇੱਕ 3630 ਮੁੱਢ ਪਾਵਾਂਗੇ। ਵੱਡੇ ਟਰੈਕਟਰਾਂ ਨਾਲ ਕੱਢਦੇ ਆ ਟਰਾਲੀ, ਰਿਸਕ ਲੈਣਾ ਨਾ ਗਾ ਕੋਈ। ਪਹਿਲੀ ਗੱਲ ਤਾਂ ਇਰਾਦਾ ਆ ਵੀ ਜੇ ਨਾ ਆਠਰੀ ਲੀਹ ਤੇ ਦੋ ਵਾਰ ਕਰਕੇ ਕਰ ਲੈਣਾ ਗੰਨਾ, ਅੱਧਾ ਲੱਦ ਲੈਣਾ, ਅੱਧਾ ਬਾਹਰ ਜਾ ਕੇ ਲੱਦ ਲੈਣਾ। ਮੌਕੇ ਤੇ ਦੇਖਾਂਗੇ ਮੌਸਮ ਕੀ ਕਹਿੰਦਾ ਆ ਵੀ ਲੀਹਾਂ ਲੂਹਾਂ ਕੀ ਦੱਸਦੀਆਂ ਆ। ਹਾਲ ਦੀ ਘੜੀ ਤੇ ਲੀਹਾਂ ਜਿਹੜੀਆਂ ਪੁੱਲ ਪੁੱਲ ਕਰਦੀਆਂ, ਉੱਤੋਂ ਦੀ ਪਹਿਲਾਂ ਥੋੜਾ ਗੰਨਾ ਪਾ ਕੇ ਟਰਾਲੀ ਜਿਹੀ ਘੁਮਾਵਾਂਗੇ, ਫੇਰ ਲੋਡ ਕਰਾਂਗੇ ਗੰਨਾ ਜਿੰਨਾ ਵੀ ਆ। ਇਹਨਾਂ ਨੇ 300 ਭਾਰਾ ਕਹਿੰਦੇ ਸੀ ਛਿੱਲਿਆ ਆ, ਉਧਰ ਨੂੰ ਵੀ ਸਾਰਾ ਛਿੱਲਿਆ ਆ। ਮੌਸਮ ਤਾਂ ਖੁੱਲ ਗਿਆ ਹੁਣ। ਤੇ ਇਹ ਹੈਗੇ ਆ ਮੇਰੇ ਕੋਲ ਦੀ ਲੰਘ ਕੇ, ਇਹ ਭਈਏ ਮੁੜ ਗਏ ਆ, ਗੰਨਾ ਛਿੱਲਣ ਨਹੀਂ ਲੱਗੇ। ਹੁਣ ਸਵੇਰੇ ਹੀ ਛਿੱਲਣਗੇ ਤੇ ਕੱਲ ਨੂੰ ਫਿਰ ਦਿਨੇ ਲੋਡ ਕਰਦੇ ਆ 11 ਕੁ ਵਜੇ ਟਰਾਲੀ। ਚਲੋ ਠੀਕ ਆ ਜੀ, ਇੰਨੀ ਕੁ ਵੀਡੀਓ ਆ।